ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਨਵੀਂ ਕਮੇਟੀ ਬਣਾਈ ਗਈ ਹੈ, ਜਿਨ੍ਹਾਂ ਵੱਲੋਂ ਬਾਬੇ ਜੀ ਦੀ ਜਗ੍ਹਾ ਦੀ ਸੇਵਾ ਸੰਭਾਲ ਕਰਨੀ ਆ, ਉਹਨਾਂ ਵੱਲੋਂ ਦੇਖ ਲਓ ਜੀ, ਆਹ ਜਿਹੜਾ ਇੱਥੇ ਚੜ੍ਹਾਵਾ ਚੜ੍ਹਦਾ ਜੋ ਕੁਛ ਵੀ, ਆਹ ਵੇਖੋ ਜੀ, ਸੰਗਤ ਚੁਣ ਰਹੀ ਆ, ਕੱਲੀ ਕੱਲੀ ਚੀਜ਼ ਇੱਕ ਪਾਸੇ ਕਰਕੇ ਇਹਨੂੰ ਵੇਚਿਆ ਜਾਊਗਾ। ਤੇ ਇਹ ਪੁਰਾਣੀ ਕਮੇਟੀ ਕਹਿ ਰਹੀ ਆ, ਜਾਂ ਬੀਬੀ ਅਮਰਜੀਤ ਕੌਰ ਕਹਿ ਰਹੀ ਆ ਵੀ ਉੱਥੇ ਤਾਂ ਚੜ੍ਹਾਵਾ ਚੜ੍ਹਦਾ ਹੀ ਨਹੀਂ, ਉੱਥੇ ਤਾਂ ਪੈਸੇ ਹੈ ਹੀ ਨਹੀਂ, ਉੱਥੇ ਤਾਂ 32-35 ਰੁਪਈਏ ਜਿਹੜੇ ਮਹੀਨੇ ਦੇ ਨਿਕਲਦੇ ਆ। ਤੇ ਆਹ ਵੇਖੋ ਜੀ, ਹਜੇ 5 ਦਿਨ ਹੋਏ ਆ ਕਮੇਟੀ ਨੂੰ ਪੂਰੀ ਤਰ੍ਹਾਂ ਇਸ ਜਗ੍ਹਾ ਨੂੰ ਆਪਣੇ ਕੰਟਰੋਲ 'ਚ ਲਏ ਨੂੰ। ਤੇ ਹੁਣ ਤੁਸੀਂ ਵੇਖ ਲਓ ਵੀ ਆਹ ਸਾਰਾ ਸਮਾਨ ਵਿਕਣਾ ਹੈ। ਆਹ ਵੇਖੋ, ਸਾਰਾ ਸਮਾਨ ਵਿਕਣਾ ਹੈ। ਤੇ ਇੱਕ ਆਹ ਵੇਖੋ ਜੀ, ਆਹ ਬਾਬੇ ਦਾ ਘੋੜਾ, ਇਹ ਵੀ ਵਿਕਣਾ ਹੈ। ਹਾਂਜੀ, ਕਿਵੇਂ ਬਾਬਾ? ਤੇ ਇਦੋਂ ਅੱਗੇ ਅੱਗੇ ਆ ਜਾਓ। ਤੇ ਕਮਰਾ ਆਪਾਂ ਕੁਕੜੀਆਂ ਕਿੱਥੇ ਆ?
ਆਓ ਬਾਹਰ ਫਿਰ।
ਕੁਕੜੀਆਂ ਬਾਹਰ ਫਿਰਦੀਆਂ।
ਹਾਂ, ਇੱਥੇ ਮੁਰਗੀਆਂ ਆ, ਉਹ ਵੇਖੋ ਜੀ, 6-7 ਤੇ ਮੁਰਗੀਆਂ ਵੀ ਹੈਗੀਆਂ। ਇਹ ਸਾਰਾ ਜਿਹੜਾ ਦਰਗਾਹ ਤੋਂ ਵਿਕਣਾ ਹੁੰਦਾ ਸਮਾਨ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਸਾਰਾ ਨਾ, ਇਹ 5 ਦਿਨਾਂ ਦੇ ਵਿੱਚ ਵਿੱਚ ਇਹ ਚੜ੍ਹਾਵਾ ਚੜ੍ਹਿਆ। ਹੁਣ ਤੁਸੀਂ ਮਹੀਨੇ ਦਾ ਹਿਸਾਬ ਲਾਓ, ਹਫ਼ਤਾ ਨਹੀਂ ਹੋਇਆ ਅਜੇ। ਠੀਕ ਹੈ, ਆਹ ਦੇਖੋ, 5000 ਦਾ ਤਾਂ ਘੱਟੋ ਘੱਟ ਆਹੀ ਇੱਕ, ਫਿਰ ਉਹ ਮੁਰਗੀਆਂ ਸੱਤ ਆ ਗਈਆਂ, ਫਿਰ ਆਹ ਸਮਾਨ। ਠੀਕ ਹੈ, ਬੀਬੀ ਆਂਹਦੀ ਵੀ ਮਹੀਨੇ ਦੇ 32-35 ਰੁਪਈਏ ਨਿਕਲਦੇ ਆ ਗੱਲੇ ਚੋਂ, 32 ਰੁਪਈਏ, 35 ਰੁਪਈਏ। ਆਹ ਦੱਸੋ ਜੀ। ਠੀਕ ਹੈ ਜੀ, ਹਜੇ ਮਹੀਨਾ ਪੂਰਾ ਹੋਣਾ, ਮਹੀਨੇ ਦੇ ਪੂਰੇ ਹੋਣ ਤੋਂ ਬਾਅਦ ਆਪਾਂ ਡਿਟੇਲ ਵੀਡੀਓ ਰਾਹੀਂ ਪਾਵਾਂਗੇ ਵੀ ਕੀ ਆ। ਇਹ ਆਂਹਦੇ ਸਾਡੀ ਕਮੇਟੀ ਆ ਜੀ ਪਹਿਲਾਂ, ਜੇ ਕਮੇਟੀ ਆ ਤਾਂ ਬਾਬੇ ਦੀ ਆਹ ਬਨੇਰੇ ਟੁੱਟੇ ਪਏ ਆ, ਦੇਖੋ। ਠੀਕ ਹੈ, ਇੱਥੇ ਘਾਹ ਬਹੁਤ ਜ਼ਿਆਦਾ ਸੀ, ਸਾਰੀ ਸੇਵਾ ਨਵੀਂ ਕਮੇਟੀ ਨੇ ਕਰਕੇ ਪੱਟਿਆ। ਇੱਧਰ ਵੀ ਘਾਹ ਸੀ, ਉੱਧਰ ਵੀ ਘਾਹ ਸੀ। ਠੀਕ ਹੈ, ਆਹ ਸਫਾਈ ਕਰਤੀ, ਬਹੁਤ ਗੰਦ ਸੀ ਇੱਥੇ ਜੀ ਪਾਇਆ ਹੋਇਆ ਇਹਨਾਂ ਨੇ ਆਪਣਾ ਘਾਹ ਘੂਹ ਸੀ। ਆਹ ਸਾਰੀ ਆ ਦੇਖੋ, ਨਵੀਂ ਸਫਾਈ ਹੋਈ ਵੀ ਆ। ਉਹ ਦੇਖੋ ਜੀ, ਆਹ ਮੇਨ ਦਰਗਾਹ ਹੈ। ਖੋਲ੍ਹੀਂ ਦਰਗਾਹ ਦਾ ਬਾਹਰ ਖੋਲ੍ਹੀਂ। ਤੇ ਆਹ ਨਾ ਘਾਹ ਉੱਗਿਆ ਖੜ੍ਹਾ ਉੱਤੇ, ਆਹ ਦੇਖੋ। ਆਹ ਵੀ ਫੜੀਂ ਰਜਿਸਟਰ 2 ਮਿੰਟ, ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੇ ਆ। ਆਹ ਮੇਨ ਜਗ੍ਹਾ ਬਾਬਾ ਜੀ ਦੀ, ਮੇਨ ਜਗ੍ਹਾ। ਆਪਾਂ ਧਰਮਾਂ 'ਚ ਨਹੀਂ ਵੰਡਣਾ, ਸਭ ਦੀ ਆਸਥਾ ਭਾਵਨਾ ਹਰੇਕ ਜੁੜੀ ਹੁੰਦੀ ਹੈ ਔਰ ਸਭ ਧਰਮ ਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ। ਇਹ ਆਹ ਦੇਖੋ ਜੀ, ਇਹ ਘਾਹ ਉੱਗਿਆ ਖੜ੍ਹਾ ਉੱਤੇ, ਛੱਤ ਦੇ ਉੱਤੇ, ਹਾਲਾਤ ਵੇਖੋ, ਠੀਕ ਹੈ।
ਇਹ ਤੋਂ ਬਾਅਦ ਤੁਹਾਨੂੰ ਹੋਰ ਚੀਜ਼ ਦਿਖਾਉਣਾ। ਇੱਥੇ ਸੰਗਤ ਵੱਲੋਂ ਸ਼ੈੱਡ ਆਪਾਂ ਪਾਏ ਵੀ, ਠੀਕ ਹੈ, ਇੱਥੇ ਇਸ ਤਰ੍ਹਾਂ ਦੀਆਂ ਸੀਗੀਆਂ, ਇਹ ਹਨੇਰੀ ਨਾਲ ਉੱਡ ਗਈਆਂ। ਉਸ ਤੋਂ ਬਾਅਦ ਕਿਸੇ ਨੇ ਇਹਦੀ ਸਾਰ ਨਹੀਂ ਲਈ। ਆਹ ਜਗ੍ਹਾ, ਵਾਹਿਗੁਰੂ, ਮੈਂ ਬੂਟ ਲਾਹ ਲਾਂ ਯਾਰ। ਆਹ ਦੇਖੋ ਜੀ, ਘਾਹ ਉੱਗਿਆ, ਤੇੜਾਂ ਆਈਆਂ ਪਈਆਂ ਜਗ੍ਹਾ ਦੇ ਉੱਤੇ। ਹਾਲਾਤ ਵੇਖੋ ਤੁਸੀਂ ਜਗ੍ਹਾ ਦੇ, ਕੀ ਹਾਲਾਤ ਕੀਤੇ ਪਏ ਆ ਜਗ੍ਹਾ ਦੇ ਇਹਨਾਂ ਨੇ। ਠੀਕ ਹੈ, ਆਹ ਦੇਖੋ, ਇਹ ਆਹ ਦੇਖੋ। ਕਹਿਣ ਦਾ ਮਤਲਬ ਇਹ ਆ ਕਿ ਜੇ ਇੱਥੇ ਕਮੇਟੀ ਸੀਗੀ, 17 ਸਾਲਾਂ ਦੀ ਕਮੇਟੀ ਸਾਡੀ ਤੇ ਚੱਲਦੀ ਆ, ਇੱਥੇ ਚਿੱਟਾ ਪੀ ਜਾਂਦੇ ਆ, ਇੱਥੇ ਨਸ਼ਾ ਵਿਕ ਰਿਹਾ। ਠੀਕ ਆ, ਸਾਨੂੰ ਜਦੋਂ ਨਗਰ ਪੰਚਾਇਤ ਨੂੰ ਇਹ ਪਤਾ ਲੱਗਿਆ ਨਾ ਵੀ ਇੱਥੇ ਇਹ ਕੰਮ ਚੱਲ ਰਿਹਾ ਤੇ ਠੇਸ ਪਹੁੰਚ ਰਹੀ ਆ, ਇੱਥੋਂ ਦੀ ਮਾਣ ਮਰਿਆਦਾ ਭੰਗ ਹੋ ਰਹੀ ਆ, ਤੇ ਅਸੀਂ ਫੇਰ ਅੰਦਰ ਆਏ ਆ। ਜਿਹਨੂੰ ਪੰਚਾਇਤ ਦੇ ਕੋਲ ਸ਼ਿਕਾਇਤਾਂ ਵਾਰੀ-ਵਾਰੀ ਆਈਆਂ, ਪੰਚਾਇਤ ਨੇ ਬੇਨਤੀ ਕੀਤੀ ਪਿੰਡ ਵਾਸੀਆਂ ਨੂੰ, ਉਹਨਾਂ ਨੇ ਕਮੇਟੀ ਬਣਾ ਲਈ। ਉਹ ਕਮੇਟੀ ਦਾ ਇਹ ਬੀਬੀ ਵਿਰੋਧ ਕਰ ਰਹੀ ਆ, ਕੁਛ ਉਹਦੇ ਨਾਲ ਜਿਹੜੇ ਉਹਦੇ ਪਾਸ਼ੂ, ਠੀਕ ਆ, ਉਹ ਵਿਰੋਧ ਕਰ ਰਹੇ ਆ। ਇਹ ਕੀ ਮਾੜਾ ਕੀ ਕਰ ਰਹੇ ਆ ਅਸੀਂ, ਦੱਸੋ? ਇਹ ਆਹ ਸਾਰਾ ਨਾ ਇੱਥੇ ਬਹੁਤ ਮੋਟਾ ਮੋਟਾ ਇੱਥੇ ਤੇਲ ਜੰਮਿਆ ਸੀ, ਬੁਰਾ ਹਾਲ ਸੀ। ਇਹ 2 ਦਿਨ ਪਹਿਲਾਂ ਧੋ ਕੇ ਹੁਣ ਸਫਾਈ ਵੇਖੋ ਤੁਸੀਂ, ਕਾਲਾ ਸੀ ਬਿਲਕੁਲ ਇਹ। ਸਰਫ ਪਾ ਕੇ ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਕੀਤਾ ਇਹ, ਚੰਗੀ ਤਰ੍ਹਾਂ ਸਾਫ਼ ਕੀਤਾ ਇਹ। ਠੀਕ ਆ, ਆਹ ਦੇਖੋ, ਆਹ ਖੰਡਨ ਹੋਈ ਪਈ ਹੈ, ਟੁੱਟਿਆ ਪਿਆ ਹੈ। ਹਾਲਾਂਕਿ ਟੁੱਟੀ ਚੀਜ਼ ਆਪਾਂ ਰੱਖ ਨਹੀਂ ਸਕਦੇ ਹੁੰਦੇ। ਆਹ ਸੇਵਾ ਸੰਭਾਲ ਹੈ ਇਹਨਾਂ ਦੀ, ਸਾਡੀ ਰਜਿਸਟਰਡ ਆ, ਡੀਸੀ ਕੋਲ ਰਜਿਸਟਰਡ ਆ। ਡੀਸੀ ਨੇ ਰਜਿਸਟਰਡ ਕੀਤੀ ਹੋਊਗੀ ਤੁਹਾਡੀ ਸੇਵਾ ਸੰਭਾਲ ਕਰਨ ਵਾਸਤੇ, ਇੱਥੇ ਚਿੱਟਾ ਵਿਕਾਉਣ, ਸੰਤ ਜੀ, ਚਿੱਟਾ ਵਿਕਾਉਣ ਵਾਸਤੇ, ਚਿੱਟਾ ਪਿਆਉਣ ਵਾਸਤੇ ਜਾਂ ਚਿੱਟੇ ਵਾਲਿਆਂ ਨੂੰ ਪਨਾਹ ਦੇਣ ਵਾਸਤੇ ਤੁਹਾਡੀ ਕਮੇਟੀ ਰਜਿਸਟਰਡ ਨਹੀਂ ਕੀਤੀ। ਠੀਕ ਹੈ ਨਾ? ਆਹ ਹਾਲਾਤ ਵੇਖੋ ਤੁਸੀਂ, ਆਹ ਬਾਹਰ ਫਰਸ਼ ਦਾ ਕੀ ਹਾਲ ਆ। ਠੀਕ ਹੈ ਜੀ, ਫਿਰ ਅੰਦਰ ਦਾ ਹਾਲ ਵੇਖ ਲਓ। ਆਹ ਵਿਚਾਰੇ ਸੇਵਾਦਾਰ ਜਿਹੜੇ ਰਹਿੰਦੇ, ਉਹਨਾਂ ਦਾ ਹਾਲ ਵੇਖੋ ਤੇ ਸੇਵਾਦਾਰ ਜਿਹੜੇ ਰਹਿੰਦੇ ਆ, ਕੋਈ ਹਾਲ ਆ? ਇਹ ਵਜ਼ੀਰ ਹੁੰਦੇ ਜਾਂਦੇ ਹੁੰਦੇ ਜਿਹੜੇ ਇਹ ਗੁਰੂ ਘਰਾਂ ਦੇ ਵਜ਼ੀਰ ਹੁੰਦੇ ਜਿਹੜੇ ਇੱਥੇ ਸੇਵਾ ਕਰਦੇ ਆ, ਇਹਨਾਂ ਦੀ ਵੀ ਸੇਵਾ ਕਰਨਾ, ਇਹਨਾਂ ਨੂੰ ਦੇਖ ਰੇਖ ਕਰਨੀ ਵੀ ਫਰਜ਼ ਆ। ਦੇਖੋ, ਰੂੜੀ ਲੱਗੀ ਪਈ, ਬੁਰਾ ਹਾਲ। ਵੀ ਮੇਨ ਗੱਲ ਆਉਂਦੀ ਆ ਵੀ ਬੀਬੀ ਕਹਿੰਦੀ ਆ 30, 32, 35 ਰੁਪਏ ਨਿਕਲਦੇ ਆ ਗੋਲਕ ਚੋਂ, ਵੀ 5000 ਰੁਪਈਆ ਤਾਂ ਚਾਰਾਂ ਦਿਨਾਂ ਚ ਆ ਗਿਆ। ਠੀਕ ਹੈ, ਉਹ ਮੁਰਗੀਆਂ ਆ ਗਈਆਂ, ਸੱਤ ਮੁਰਗੀਆਂ। ਠੀਕ ਹੈ ਜੀ, ਫਿਰ ਆਹ ਸਮਾਨ ਆ ਗਿਆ। ਤੇ ਅਸੀਂ ਤੁਹਾਨੂੰ ਮਹੀਨੇ ਦੀ ਐਵਰੇਜ ਕੱਢ ਕੇ ਦੇਵਾਂਗੇ, ਠੀਕ ਹੈ ਨਾ? 17 ਤਰੀਕ ਤੋਂ ਲੈ ਕੇ ਮਹੀਨੇ ਦੀ ਐਵਰੇਜ ਕੱਢ ਕੇ ਦੇਵਾਂਗੇ। ਸੰਗਤ ਬੈਠੀ, ਪਹਿਲਾਂ ਇੱਥੇ ਕੋਈ ਨਹੀਂ ਆਉਂਦਾ ਸੀ, ਸੁੰਨਸਾਰ ਸੀ। ਜੇ ਕੋਈ ਇੱਥੇ ਆਉਂਦਾ ਸੀ ਤੇ ਉਹਨਾਂ ਨੂੰ ਭਜਾ ਦਿੱਤਾ ਜਾਂਦਾ ਸੀਗਾ। ਚੰਗਾ ਬੰਦਾ ਜੇ ਕੋਈ ਆਉਂਦਾ ਸੀ, ਚੋਰ ਠੱਗ ਕੋਈ ਨਸ਼ੇ ਵਾਲਾ, ਉਹਨੂੰ ਇੱਥੇ ਕਹਿੰਦੇ, "ਆ ਜਾ, ਤੂੰ ਵੀ ਬਹਿ ਜਾ।"
ਠੀਕ ਹੈ ਨਾ? ਇਹ ਪਨਾਹ ਬਣਾ ਕੇ ਰੱਖੀ ਸੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਗਰਾਈਂ ਨਗਰ ਪੰਚਾਇਤ ਦਾ, ਦਸ਼ਮੇਸ਼ ਨਗਰ ਪੰਚਾਇਤ ਦਾ, ਸਰਪੰਚ ਸਾਹਿਬਾਨਾਂ ਦਾ ਔਰ ਪੰਚ ਸਾਹਿਬਾਨਾਂ ਦਾ, ਮੈਂਬਰ ਸਾਹਿਬਾਨਾਂ ਦਾ ਔਰ ਇਹ ਨਵੀਂ ਬਣੀ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਔਰ ਮੈਂਬਰਾਂ ਦਾ ਧੰਨਵਾਦ, ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਪੰਚਾਇਤ ਤੱਕ ਇਹ ਮਸਲਾ ਲਿਆਂਦਾ, ਮਸਲਾ ਲਿਆ ਕੇ ਸਾਡੇ ਧਿਆਨ 'ਚ ਲਿਆਂਦਾ ਔਰ ਪੰਚਾਇਤ ਨੇ ਇੱਥੇ ਕਾਰਵਾਈ ਕੀਤੀ, ਆਪਦੇ ਤੌਰ ਤੇ ਪੜਤਾਲ ਕੀਤੀ, ਪਤਾ ਲੱਗਿਆ ਵਾਕਈ ਹੀ ਨਸ਼ੇ ਵਾਲੇ ਇੱਥੇ ਖਰਾਬ ਕਰਦੇ ਆ। ਆਹ ਸਫਾਈ ਬਾਅਦ 'ਚ ਕਰਾਈ ਅਸੀਂ, ਇੱਥੇ ਬਹੁਤ ਗੰਦ ਪਾਇਆ ਹੋਇਆ ਸੀ, ਬਹੁਤ ਜ਼ਿਆਦਾ। ਆਹ ਹਾਲ ਵੇਖੋ ਤੁਸੀਂ, ਆਹ ਬਾਹਰ ਦਾ ਦ੍ਰਿਸ਼ ਹਜੇ ਕਰਨਾ ਬਾਕੀ ਆ, ਉਹ ਹਜੇ ਕਰੀ ਜਾਂਦੇ ਦੇਖੋ। ਆਹ ਬਾਹਰ ਦਾ ਕਰਨਾ ਹਜੇ ਬਾਕੀ ਆ। ਇਹ ਇਸ ਕਮੇਟੀ ਆਹ ਟੁੱਟੇ ਪਏ ਦੇਖੋ। ਕਮੇਟੀ ਸਾਡੀ, ਕਮੇਟੀ ਸਾਡੀ, ਸਾਡੀ ਕਮੇਟੀ ਰਜਿਸਟਰਡ। ਅਸੀਂ 17 ਸਾਲ ਤੋਂ ਕਮੇਟੀ ਬਣਾਈ, ਬੀਬੀ ਕਹਿ ਰਹੀ ਹੈ। ਆਹ ਕਮੇਟੀ ਹੈ ਤੇਰੀ, 17 ਸਾਲਾਂ ਦੇ ਵਿੱਚ ਆਹ ਨਿਚੋੜ ਕੱਢ ਕੇ ਦਿੱਤਾ ਤੂੰ। ਆਹ ਬੇਅਦਬੀਆਂ ਕੀਤੀਆਂ ਤੂੰ ਪੀਰਾਂ ਦੀਆਂ ਜਗ੍ਹਾ ਦੀਆਂ। ਆਹ ਘਾਹ ਉੱਗਿਆ ਹੋਇਆ, ਅਸੀਂ ਘਾਹ ਪੱਟਾਂਗੇ, ਹਜੇ ਨਹੀਂ ਪੱਟਣਾ। ਸੰਗਤ ਨੂੰ ਸੱਦਿਆ, ਵਾਰੀ ਵਾਰੀ ਸੰਗਤ ਆਊਗੀ, ਉਹ ਵੇਖੂਗੀ।
ਬਾਬੇ ਦੇ ਧੂਏ ਵਾਲੇ ਵਿਖਾਈ ਚੱਲਦੇ।
ਹਾਂ, ਉਹ ਦਿਖਾਤੀ ਉਹ ਵੀ। ਦੂਸਰੀ ਗੱਲ, ਬਹੁਤ ਜਲਦ ਸੰਗਤ ਦੇ ਸਹਿਯੋਗ ਨਾਲ ਕਮੇਟੀ ਆਹ ਸਾਰੀ ਜਗ੍ਹਾ ਦੇ ਉੱਤੇ ਸ਼ੈੱਡ ਪਾਉਣ ਜਾ ਰਹੀ ਹੈ। ਧੁੱਪ ਆ ਨਾ, ਸਾਰੀ ਜਗ੍ਹਾ ਤੇ ਸ਼ੈੱਡ ਪੈ ਜਾਣਾ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਸ਼ੈੱਡ ਪਾ ਦੇਣਾ, ਛੋਟਾ ਜਿਹਾ ਪਿਆ ਇੱਥੇ।
ਆਹ ਵੇਖ ਲਾ ਕੀ ਹਾਲ ਹੈ।
ਤੇ ਬਾਬਾ ਕਿਰਪਾ ਕਰੇ, ਸਾਲ ਦੇ ਵਿੱਚ ਵਿੱਚ ਆਪਾਂ ਇੱਥੇ ਆਹ ਬਿਲਡਿੰਗ ਦੇ ਉੱਪਰਲੇ ਪਾਸੇ ਇੱਕ ਲੈਂਟਰ ਪਾ ਕੇ ਬਹੁਤ ਵੱਡਾ ਹਾਲ ਜਿਹੜਾ ਬਣਾਇਆ ਜਾਊ ਬਾਬਾ ਜੀ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਨਾਲ। ਕਰਕੇ ਦਿਖਾਵਾਂਗੇ ਕੁਝ ਨਵੀਂ ਕਮੇਟੀ ਦੇ ਨਾਲ। ਗੱਲਾਂ ਕਰਨੀਆਂ ਬਹੁਤ ਸੌਖੀਆਂ। ਕਮੇਟੀਆਂ ਸਾਡੀਆਂ, ਕਮੇਟੀਆਂ, ਕਮੇਟੀਆਂ ਸਵਾਹ ਤੁਹਾਡੀਆਂ। ਤੁਸੀਂ ਗੁਰੂ ਘਰਾਂ ਦੇ ਛੱਤਾਂ ਦੇ ਉੱਤੇ, ਦਰਗਾਹਾਂ ਦੀਆਂ ਛੱਤਾਂ ਤੇ ਘਾਹ ਉੱਗਣ ਲਾਤਾ, ਤੇੜਾਂ ਆ ਗਈਆਂ, ਛੱਤਾਂ ਚੋਈ ਜਾਂਦੀਆਂ, ਠੀਕ ਆ, ਕੀ ਤੁਹਾਡੀ ਮਰਿਆਦਾ ਹੈ? ਸੋ ਵਕਤ ਹੁੰਦਾ ਰੇ ਚੀਜ਼ ਦਾ, ਮਾਲਕ ਵੀ ਜਦੋਂ ਕ੍ਰੋਧਿਤ ਹੋ ਜਾਂਦੇ ਆ, ਪੀਰ ਫਕੀਰ ਜਦੋਂ ਕ੍ਰੋਧਿਤ ਹੋ ਜਾਂਦੇ ਆ, ਫਿਰ ਉਹ ਕੋਈ ਨਾ ਕੋਈ ਆਪਦਾ ਤਜਰਬਾ ਦਿਖਾਉਂਦੇ ਆ, ਆਪਣਾ ਕਰਾਮਾਤ ਦਿਖਾਉਂਦੇ ਆ, ਦਿਖਾਇਆ ਉਹਨਾਂ ਨੇ। ਜੇ ਇਹਨਾਂ ਨੂੰ ਕੱਢਿਆ ਗਿਆ ਇੱਥੋਂ, ਅੱਜ ਚੀਕਾਂ ਮਾਰਦੇ ਫਿਰਦੇ ਆ, ਤਾਂ ਇਹ ਕੱਢਿਆ, ਮਾਲਕਾਂ ਨੇ ਕੱਢਿਆ, ਅਸੀਂ ਕੌਣ ਹੁੰਦੇ ਆ? ਕਮੇਟੀ ਕੌਣ ਹੁੰਦੀ ਕੱਢਣ ਵਾਲੀ? ਪੰਚਾਇਤ ਕੌਣ ਹੁੰਦੀ ਕੱਢਣ ਵਾਲੀ? ਸੰਗਤ ਨੇ ਇਹਨਾਂ ਨੂੰ ਕੱਢਿਆ, ਕਿਉਂਕਿ ਇਹਨਾਂ ਨੇ ਇੰਨਾ ਜ਼ਿਆਦਾ ਜਲੀਲ ਕਰਤਾ ਸੀਗਾ, ਇੰਨਾ ਜ਼ਿਆਦਾ। ਸਾਡੀਆਂ ਆਪ ਬੀਬੀਆਂ ਭੈਣਾਂ ਆ ਗਈਆਂ, ਇਹ ਹੁਣ ਬੇਫਿਕਰ ਹੋ ਕੇ ਆਉਣ ਲੱਗ ਪਈਆਂ। ਪਹਿਲਾਂ ਇੱਥੇ ਨਸ਼ੇ ਵਾਲੇ ਬੈਠੇ ਰਹਿੰਦੇ ਸੀ ਤੇ ਬੀਬੀਆਂ ਭੈਣਾਂ ਡਰਦੀਆਂ ਤੇ ਵੜਦੀਆਂ ਨਹੀਂ ਸੀਗੀਆਂ ਵੀ ਪਤਾ ਨਹੀਂ ਕਿਹੜਾ ਨਸ਼ੇੜੀ ਨੇ ਕੀ ਬੋਲ ਦੇਣਾ। ਸੋ ਰੌਣਕਾਂ ਲੱਗਣ ਲੱਗ ਪਈਆਂ ਜਗ੍ਹਾ ਤੇ। ਕਿੱਥੇ ਉਜਾੜ ਪਿਆ ਹੁੰਦਾ ਸੀ, ਸਿਆਣਾ ਬੰਦਾ ਇੱਥੇ ਆਉਂਦਾ ਨਹੀਂ ਸੀ, ਕਹਿੰਦਾ ਯਾਰ ਨਸ਼ੇ ਵਾਲੇ ਬੈਠੇ ਆ, ਉੱਥੇ ਗਲ ਪੈਂਦੇ ਆ। ਇੱਥੇ ਟੱਲ ਲੱਗਿਆ ਸੀ ਬਾਬੇ ਦਾ, ਉਹ ਵੀ ਲਾਹ ਲਿਆ। ਪੱਖੇ ਲੱਗੇ ਸੀ, ਉਹ ਵੀ ਲਾਹ ਲਏ। ਲਾਈਟਾਂ ਲੱਗੀਆਂ ਸੀ, ਉਹ ਵੀ ਲਾਹ ਲਈਆਂ। ਛੱਡਿਆ ਹੀ ਕੱਖ ਨਹੀਂ।
ਬੱਕਰੇ ਵੇਚ ਵੇਚ ਖਾਈ ਜਾਂਦੇ ਆ।
ਬੱਕਰੇ, ਮੁਰਗੀਆਂ, ਆਹ ਚੜ੍ਹਾਵੇ ਦਾ ਸਮਾਨ, ਗੋਲਕਾਂ ਸਭ ਛਕ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਬਾਬਾ ਸੁੱਖ ਕਰਕੇ ਬਾਬੇ ਦੀ ਜਗ੍ਹਾ ਤੇ ਏਸੀ ਵੀ ਲਵਾਵਾਂਗੇ, ਲੈਂਟਰ ਵੀ ਪਾਵਾਂਗੇ, ਇੱਥੇ ਸ਼ੈੱਡ ਵੀ ਪਾਵਾਂਗੇ। ਇਹ ਕਮੇਟੀ ਵੱਲੋਂ ਕਿਹਾ ਗਿਆ ਸੰਗਤ ਨੂੰ, ਜੇ ਸੰਗਤ ਨੇ 17 ਸਾਲ ਇਹਨਾਂ ਨੂੰ ਬਰਦਾਸ਼ਤ ਕੀਤਾ, ਇਹਨਾਂ ਨੂੰ ਵੇਖਿਆ, ਤਾਂ ਸੰਗਤ ਇੱਕ ਸਾਲ ਨਵੀਂ ਕਮੇਟੀ ਨੂੰ ਮੌਕਾ ਦੇਵੇ, ਜੇ ਨਵੀਂ ਕਮੇਟੀ ਨੇ ਵੀ ਕੱਖ ਨਾ ਕੀਤਾ ਤਾਂ ਹੋਰ ਨਵੀਂ ਕਮੇਟੀ ਬਣਾ ਦਾਂਗੇ ਆਪਾਂ। ਪਰ ਇਹਨਾਂ ਕੋਲੋਂ ਜਿਵੇਂ ਆਪਾਂ ਡੇਰੇ ਆਜ਼ਾਦ ਕਰਾਏ ਸੀ ਨਾ ਮਸੰਦਾਂ ਦੇ ਕੋਲੋਂ, ਉਵੇਂ ਸਮਝ ਲਓ ਵੀ ਇਹ ਆਪਾਂ ਆਜ਼ਾਦ ਕਰਾਇਆ। ਬਹੁਤ ਮਾੜਾ ਹਾਲ ਆ ਇੱਥੋਂ ਦਾ, ਬਹੁਤ ਜ਼ਿਆਦਾ। ਆਹ ਸਫਾਈਆਂ ਤਾਂ ਹੁਣ ਦਿਸਦੀਆਂ ਮਾੜੀਆਂ ਮੋਟੀਆਂ, ਸਫਾਈ ਵੱਲ ਕਿਸੇ ਦਾ ਧਿਆਨ ਨਹੀਂ ਸੀਗਾ। ਨਵੀਂ ਕਮੇਟੀ ਬੜੀ ਬਣੀ ਆ, ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸਹਿਯੋਗੀ ਸੱਜਣਾਂ ਦਾ ਵੀ ਉਹਨਾਂ ਨੇ ਇਹ ਕਮੇਟੀ ਬਣਾ ਕੇ ਵਧੀਆ ਪ੍ਰਬੰਧ ਕੀਤਾ ਇੱਥੇ। ਦਿਖਾਉਣਾ ਦੇਖੋ ਜੀ, ਆਹ ਰਹਿ ਗਿਆ ਸੀ, ਆਹ ਬਾਥਰੂਮ ਆ ਜੀ ਇੱਥੋਂ ਦਾ, ਦਰਗਾਹ ਦਾ। ਆਹ ਦੇਖ ਲਓ, ਆਹ ਹਾਲ ਆ ਇੱਥੋਂ ਦਾ। ਲਿਆ ਵੀ ਦਿਖਾ ਮੁੰਡਿਆ, ਦਿਖਾ। ਆਹ ਬਾਥਰੂਮ ਦੇਖੋ, ਭਰੀ ਪਈ ਆ, ਬੁਰਾ ਹਾਲ ਆ, ਮੁਸ਼ਕ ਆਈ ਜਾਂਦਾ। ਓਹੋ ਹੋ ਹੋ। ਦੇਖੋ, ਆਹ ਪ੍ਰਬੰਧ ਆ ਇਹਨਾਂ ਦਾ, ਮੁਸ਼ਕ ਆਉਂਦਾ। ਕਮੇਟੀ ਬਣਾਈ ਸੀ ਇਹਨਾਂ ਦੀ, ਸਾਡੀ ਕਮੇਟੀ ਰਜਿਸਟਰਡ ਹੈ। ਕੱਲ੍ਹ ਸੰਘ ਪਾੜਦੀ ਸੀ ਬੀਬੀ, ਸਾਡੀ ਕਮੇਟੀ ਰਜਿਸਟਰਡ ਹੈ। ਆਹ ਗੈਪ ਭਰਿਆ ਪਿਆ, ਦਿਖਾਉਣ ਨੂੰ ਜੀ ਨਹੀਂ ਕਰਦਾ। ਕੀ ਨਿਕਲਿਆ ਅੰਦਰੋਂ? ਲਓ ਜੀ, ਦਿਖਾ ਮੁੰਡਿਆ। ਲਓ ਜੀ, ਸੱਟ ਬਾਹਰ ਸੱਟ ਨੂੰ। ਠੀਕ ਹੈ ਨਾ? ਆਹੋ, ਪਹਿਲਾਂ ਦਾ ਪਿਆ। ਆਹ ਦੇਖੋ, ਅਸੀਂ ਇਹ ਹੁਣ ਸੇਵਾ ਸੰਭਾਲੀ ਇੱਥੋਂ ਦੀ, ਅਸੀਂ ਹੌਲੀ ਹੌਲੀ, ਹਜੇ ਬੜਾ ਕੁਛ ਇੱਥੇ ਪਤਾ ਨਹੀਂ ਕੀ ਕੁਛ ਦੱਬਿਆ ਇਹਨਾਂ ਦਾ, ਕਿੰਨੇ ਪੁੱਠੇ ਸਿੱਧੇ ਕੰਮ ਕੀਤੇ ਆ ਜਗ੍ਹਾ ਦੇ ਉੱਤੇ। ਇਹ ਬਾਬਾ ਇਹਨਾਂ ਨੂੰ ਵੇਖੂਗਾ, ਇਹਨਾਂ ਨੂੰ ਸਾਰੇ ਲੇਖੇ ਜੋਖੇ ਦੇਣੇ ਪੈਣਗੇ, ਜਿੰਨੇ ਇਹਨੇ ਬਾਬੇ ਦੀ ਜਗ੍ਹਾ ਤੇ ਇਹਨਾਂ ਨੇ ਦੁਰਕਰਮ ਕੀਤੇ ਆ, ਦੁਸ਼ਟ ਕਰਮ ਕੀਤੇ ਆ, ਜੋ ਇੱਥੇ ਪਾਪ ਕੀਤਾ ਇਹਨਾਂ ਨੇ, ਜੋ ਇੱਥੇ ਇਹਨਾਂ ਨੇ ਤਾਂਡਵ ਕੀਤਾ, ਜੋ ਇੱਥੇ ਇਹਨਾਂ ਨੇ ਭੁਚਾਲ ਪਾਇਆ, ਇੱਥੇ ਗੰਦ ਪਾਇਆ, ਇਹ ਮਾਲਕ ਵੇਖੂ, ਉਹ ਸਾਈਂ ਮਾਲਕ ਬੈਠੇ ਆ ਨਾ ਦਰਗਾਹ ਤੇ, ਜਿੰਨੇ ਦੇਵੀ ਦੇਵਤੇ ਇੱਥੇ ਇਸ ਟਾਈਮ ਜਿੰਨਿਆਂ ਦੀ ਜਗ੍ਹਾ ਹੈ, ਜਿੰਨੇ ਦੇਵੀ ਦੇਵਤੇ ਇੱਥੇ ਸਮਝ ਲਓ ਬਿਰਾਜਮਾਨ ਆ, ਉਹ ਵੇਖਣਗੇ ਇਹਨਾਂ ਨੂੰ, ਜਿਨ੍ਹਾਂ ਨੇ ਇੰਨੀ ਬੇਅਦਬੀ ਕੀਤੀ ਹੈ ਜਗ੍ਹਾ ਦੀ, ਉਹ ਵੇਖਣਗੇ। ਬਹੁਤ ਬੁਰਾ ਹਾਲ ਸੀ। ਆ ਸਾਰੀ ਫਰਸ਼ ਕਾਲੀ ਸੀ, ਸਾਰੀ ਫਰਸ਼, ਸਾਰੇ ਸਰੂਪ ਆਹ ਸਾਰੇ ਬਾਹਰ ਕੱਢ ਕੇ ਨਾ ਤਾਂ ਛੱਤਾਂ ਤੱਕ ਪਾਣੀ ਮਾਰ ਕੇ ਸਾਫ਼ ਕੀਤਾ। ਬਹੁਤ ਮਾੜਾ ਹਾਲ ਸੀ ਇੱਥੋਂ ਦਾ। ਅਸੀਂ ਸਭ ਨੂੰ ਆਪਣੇ ਧਰਮ 'ਚ ਔਰ ਮੰਨਣ ਦਾ ਅਧਿਕਾਰ ਆ, ਕਿਸੇ ਨੂੰ ਵੀ ਗਲਤ ਕਮੈਂਟ ਕਰਨ ਦੀ ਲੋੜ ਨਹੀਂ। ਦੇਵੀ ਦੇਵਤੇ ਜਿਹਨਾਂ ਦੀ ਕੋਈ ਸ਼ਰਧਾ ਭਾਵਨਾਵਾਂ ਉਹ ਮੰਨਦੇ ਆ, ਜਿਹੜੀ ਨਹੀਂ ਹੈਗੀ ਉਹ ਨਹੀਂ ਮੰਨਦੇ, ਠੀਕ ਆ। ਸੋ ਸਭ ਪੂਜਨ ਸਥਾਨ ਆ, ਜਿਹਦੀ ਜਿੱਥੇ ਆਸਥਾ ਉੱਥੇ ਹੀ ਰੱਬ ਆ। ਹਾਂਜੀ, ਆਹ ਦੇਖੋ, ਵਾਰੀ ਵਾਰੀ ਮੈਂ ਉਹੀ ਦਿਖਾਉਣਾ ਤੁਹਾਨੂੰ। ਕੋਠਿਆਂ ਤੇ ਘਾਹ ਉੱਗਿਆ, ਉਹੀ ਚੀਜ਼ ਦਿਖਾਈ ਜਾਣਾ। ਇੱਧਰਲੇ ਕੋਠੇ ਤੇ ਵੀ ਘਾਹ ਉੱਗਿਆ, ਉਹ ਵੇਖ ਲਓ, ਉਹ ਇਹ ਆਹ ਘਾਹ ਉੱਗਿਆ। ਸੋ ਅਜੇ ਤਾਂ ਮੈਂ ਉੱਤੇ ਚੜ੍ਹ ਕੇ ਦਿਖਾ ਦੇਵਾਂ ਤਾਂ ਵਧੀਆ ਗੱਲ ਹੋਊਗੀ। ਤੇ 2 ਮਿੰਟ ਮੈਂ ਉੱਤੇ ਜਾ। ਓ ਯਾਰ, ਪੌੜੀ ਹੈਗੀ ਆਪਣੇ?
ਹਾਂ।
ਕਿੱਥੇ ਆ? ਨਹੀਂ ਨਹੀਂ, ਇੱਥੇ ਹੈਗੀ ਆ। ਆਹ ਮਾੜਾ ਫੜੀਂ ਇੱਥੋਂ ਮਾੜਾ, ਮੈਂ ਮਾੜਾ ਕੋਠੇ ਤੇ ਚੜ੍ਹ ਕੇ ਦਿਖਾਉਣਾ। ਇੱਥੇ ਰੱਖੀਂ, ਐਂ ਰੱਖ।
ਫੜਾਈ ਉਰੇ।
ਤਾਂ ਹੋ ਜਾ ਤਾਂ।
ਧਿਆਨ ਨਾਲ ਮੈਂ ਵੀ।
ਤੂੰ ਉੱਥੇ ਹੋ ਜਾ, ਉਹ ਤੇ ਚੜ, ਉਧਰ ਦੀ, ਉਧਰ ਦੀ।
ਮੇਰਾ ਗੋਡਾ ਦੁਖਦਾ।
ਚੜ੍ਹਦਾ, ਚੜ੍ਹਦਾ, ਮਾਰ ਕੇ ਛਾਲ। ਚੜ੍ਹਦਾ ਇੱਥੋਂ ਦੀ, ਚੜ੍ਹਦਾ, ਬੇਫਿਕਰ ਹੋ ਕੇ।
ਲਿਆਓ ਵੀ ਲਿਆਓ, ਫੜਾਓ ਕਰਾਂ।
ਉਹ ਵੀ ਆਉਂਦਾ ਮੁੰਡਾ ਉਧਰ ਦੀ।
ਜਾ ਬਾਬਾ।
ਹਾਂਜੀ, ਚੱਲ ਰਹੀ ਹੈ।
ਗਾਂਹ ਨਾ ਜਾਈਂ ਬਾਈ, ਪੱਤੇ ਪੁੱਤੇ ਕੱਢ।
ਹਾਂ, ਨਹੀਂ, ਮੈਂ ਗਾਂਹ ਨਹੀਂ ਜਾਂਦਾ, ਬੱਤੇ ਕੰਡ ਮੈਂ। ਆਹ ਦੇਖੋ ਜੀ, ਇਹ ਉਤਲੇ ਹਾਲਾਤ ਦਿਖਾਉਣੇ ਤੁਹਾਨੂੰ। ਸਾਡੀ ਕਮੇਟੀ ਰਜਿਸਟਰਡ ਹੈ, ਸਾਡੀ ਕਮੇਟੀ ਰਜਿਸਟਰਡ ਹੈ। ਅਸੀਂ 17 ਸਾਲ ਤੋਂ ਇੱਥੇ ਕਬਜ਼ਾ ਕੀਤਾ ਹੈ। ਅਸੀਂ 17 ਸਾਲ ਤੋਂ ਦੇਖ ਸੰਭਾਲ ਕਰ ਰਹੇ ਹਾਂ। ਆਹ ਉਤਲਾ ਦ੍ਰਿਸ਼, ਉਤਲਾ ਦ੍ਰਿਸ਼ ਹੈ ਇਹਦਾ। ਮੈਂ ਬਨੇਰੇ ਬਨੇਰੇ ਤੇ ਚੱਲ ਕੇ ਤੁਹਾਨੂੰ ਦਿਖਾਉਣਾ। ਆਹ ਉਤਲਾ ਦ੍ਰਿਸ਼ ਹੈ ਇਹਦਾ। ਆਹ ਇੱਥੋਂ ਚੋਂਦਾ ਸੀ ਤੇ ਇਹ ਆਂਹਦੇ ਅਸੀਂ ਰੱਖਤਾ ਇੱਥੇ। ਆਹ ਉਤਲਾ ਦ੍ਰਿਸ਼, ਚਲੋ ਵੇਹਣੇ ਮੈਂ ਮਾੜਾ ਜਿਹਾ। ਆਹ ਦੇਖੋ, ਆਹ ਵੇਖੋ ਹਾਲ, ਠੀਕ ਹੈ ਜੀ। ਆਹ ਹਾਲ ਵੇਖੋ, ਆਹ ਪ੍ਰਬੰਧ ਹੈ ਇਹਨਾਂ ਦਾ। ਆਹ ਹੁਣ ਰੌਣਕਾਂ ਲੱਗਣ ਲੱਗੀਆਂ, ਬੀਬੀਆਂ ਭੈਣਾਂ ਆਉਣ ਲੱਗ ਪਈਆਂ ਤੇ ਨਹੀਂ ਕੋਈ ਨਹੀਂ ਆਉਂਦਾ ਸੀ। ਠੀਕ ਹੈ, ਤੇ ਆਹ ਮਗਰ ਹਾਲ ਵੇਖੋ, ਆਲੇ ਦੁਆਲੇ ਦੀ ਸਫਾਈ ਵੇਖ ਲਓ। ਠੀਕ ਹੈ, ਕੱਲੀ ਸਾਡੀ ਕਮੇਟੀ ਰਜਿਸਟਰਡ, ਮੇਰੀ ਕਮੇਟੀ ਰਜਿਸਟਰਡ ਕਹਿਣ ਨਾਲ ਨਹੀਂ ਚੱਲਣਾ ਕੰਮ। ਕਮੇਟੀ ਕੁਛ ਕਰਕੇ ਦਿਖਾਵੇ, ਇਹ ਫੇਰ ਚੱਲੂਗਾ ਕੰਮ। ਮੈਂ ਉੱਥੇ ਖੜ੍ਹ ਕੇ, ਹਾਂਜੀ, ਦਿਖਾ ਦੇ, ਦਿਖਾ ਦੇ, ਲੈਟਰਨ ਬਾਥਰੂਮ ਦਿਖਾ ਦੇ ਵੀਰੇ ਸੰਗਤ ਨੂੰ। ਹੈਂ, ਉਹ ਦੇਖੋ ਜੀ, ਉੱਤੇ ਘਾਹ ਉੱਗਿਆ। ਕੋਸ਼ਿਸ਼ ਤਾਂ ਮੇਰੀ ਹੈਗੀ ਨੇੜੇ ਜਾ ਵੜਾਂ, ਪਰ ਮੈਂ ਕੀ ਕਰਾਂ, ਸਾਰੇ ਪੁਰਾਣਾ ਹਾਲਾਤ ਦੇ ਵਿੱਚ, ਬਹੁਤ ਖਸਤਾ ਹਾਲਤ ਦੇ ਵਿੱਚ ਸਾਰਾ ਕੁਝ ਪਿਆ। ਮੈਂ ਤਾਂ ਛੱਤ ਤੇ ਵੀ ਡਰਦਾ ਡਰਦਾ ਤੁਰਦਾ, ਮੁੰਡਾ ਤਾਂ ਆਉਂਦਾ ਹੀ ਨਹੀਂਗਾ ਵੀ ਥੱਲੇ ਬੁਰਾ ਹਾਲ ਆ। ਠੀਕ ਹੈ ਜੀ। ਹਾਂ, ਆਹ ਹਾਲ ਆ ਇੱਥੇ ਕੋਠੇ ਦਾ। ਇਹ ਸਾਡੀ ਕਮੇਟੀ ਰਜਿਸਟਰਡ, ਅਸੀਂ 17 ਸਾਲ ਤੋਂ ਚਲਾ ਰਹੇ ਹਾਂ। ਆਹ ਪ੍ਰਬੰਧ ਆ ਜੀ ਇਹਨਾਂ ਦਾ। ਇੱਥੇ ਸਿਰਫ ਚਿੱਟੇ ਪੀਣ ਵਾਲੇ ਤੋਂ ਸਿਵਾ ਕੋਈ ਨਹੀਂ ਆਉਂਦਾ ਸੀ। ਚੋਰ, ਠੱਗ, ਜਿਹੜਾ ਪਿੰਡ ਦਾ ਕੋਈ ਨਿਕੰਮਾ ਬੰਦਾ ਇੱਥੇ, ਉਹ ਇੱਥੇ ਆਉਂਦਾ ਸੀ। ਇਹ ਇੱਥੋਂ ਦਾ ਕੇਂਦਰ ਬਣਾਇਆ ਸੀਗਾ ਇੱਥੇ, ਇਹ ਇੱਕ ਠਹਿਰ ਬਣੀ ਸੀ, ਇੱਥੇ ਰੁਕਦੇ ਸੀ। ਹੁਣ ਇਹ ਜਗ੍ਹਾ ਨੂੰ ਤਰੀਕੇ ਨਾਲ ਚਲਾਇਆ ਜਾਊ, ਮਰਿਆਦਾ ਨਾਲ ਚਲਾਇਆ ਜਾਊ ਔਰ ਇਹਨੂੰ ਵਧੀਆ ਤਰੀਕੇ ਨਾਲ ਵਧੀਆ ਬਣਾਇਆ ਜਾਊਗਾ।
ਇੱਥੇ ਜੇ ਕੋਈ ਸੇਵਾ ਕਰਨ।
ਔਰ ਅਸੀਂ ਸਾਰਿਆਂ ਨੂੰ ਦਿਖਾਵਾਂਗੇ ਜਿੱਥੇ ਵੀ ਜਾਵਾਂਗੇ। ਇਹ ਆਪਾਂ ਓਨਾ ਚਿਰ ਉੱਧਰ ਚੱਲ ਗਏ।
ਅੱਛਾ ਜੀ, ਹੁਣ ਮੈਂ ਥੱਲੋਂ ਆ ਗਿਆ। ਆਹ ਸੇਵਾਦਾਰਾਂ ਦੇ ਮੰਜੇ ਆ, ਠੀਕ ਹੈ, ਉਹ ਬਾਹਰ ਕਢਾਏ ਆ ਅਸੀਂ, ਕੱਢੋ ਬਾਹਰ। ਸੋ ਹੁਣ ਕੀ ਕੀਤਾ ਜਾਵੇ ਇੱਥੇ? ਠੀਕ ਹੈ, ਕਿਹਨੂੰ ਪੁੱਛ ਗਏ, ਕਿਹਨੂੰ ਨਾ ਪੁੱਛ ਗਏ? ਠੀਕ ਹੈ, ਇਹ
ਵੇਖ ਇਹਨੂੰ ਓਏ।
ਆ ਦੇ ਆ ਬਾਥਰੂਮ ਚ ਇੱਧਰ ਹੁਣ ਸੰਗਤ ਵੀ ਆਉਣ ਲੱਗ ਪਈ ਹੈ, ਦਿਖਾ ਦਿੰਦੇ ਆ ਸੰਗਤ ਦਾ ਕੀ ਹੈ। ਲੈ ਚੋਰੀ ਥੋੜਾ ਆਈਦਾ ਹੁੰਦਾ ਵਾ, ਦਰਗਾਹ ਤੇ ਆਏ ਆ।
ਨਹੀਂ, ਉਹ ਗੱਲ ਕਰਦੇ ਆ।
ਹਾਂਜੀ, ਆਪਾਂ ਜਿਹੜੀ ਕਮੇਟੀ ਨਵੀਂ ਬਣੀ ਆ, ਕੋਈ ਸੁਧਾਰ ਹੋਇਆ ਇੱਥੇ?
ਹੋ ਹੀ ਜਾਂਦਾ ਹੈ।
ਬਸ ਫਿਰ ਠੀਕ ਹੈ, ਆਹੀ ਗੱਲ ਹੈ। ਸੋ ਆਪਾਂ ਦਰਗਾਹਾਂ ਤੇ ਚੋਰੀ ਥੋੜਾ ਆਉਣਾ। ਹਾਂ, ਲਓ ਜੀ, ਧੰਨਵਾਦ।